ਕਾਂਗਰਸ ਪਾਰਟੀ ਦੇ ਸਾਂਸਦ ਗੁਰਜੀਤ ਸਿੰਘ ਔਜਲਾ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਯਾਦ ਦੇ ਵਿੱਚ 6 ਦਸੰਬਰ ਨੂੰ ਕਾਂਗਰਸ ਵੱਲੋਂ ਵਿਸ਼ੇਸ਼ ਪ੍ਰੋਗਰਾਮ ਦਾ ਆਯੋਜਿਤ ਕੀਤਾ ਗਿਆ। ਉਹਨਾਂ ਕਿਹਾ ਕਿ ਬਾਬਾ ਸਾਹਿਬ ਨੇ ਦੇਸ਼ ਨੂੰ ਜੋ ਸੰਵਿਧਾਨ ਦਿੱਤਾ, ਉਹ ਅੱਜ ਵੀ ਲੋਕਤੰਤਰ ਅਤੇ ਸਮਾਨਤਾ ਦੀ ਮਜ਼ਬੂਤ ਨੀਂਹ ਹੈ। ਇਸ ਸਮਾਗਮ ਵਿੱਚ AICC ਦੇ ਸਕੱਤਰ ਹਰਵਿੰਦਰ ਸਿੰਘ ਡਾਲੀ ਸਮੇਤ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਅਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਆਗੂ ਮੌਜੂਦ ਰਹੇ। ਗੁਰਜੀਤ ਸਿੰਘ ਔਜਲਾ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਆਓ ਸੁਣਦੇ ਹਾਂ।
ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਯਾਦ ਦੇ ਵਿੱਚ 6 ਦਸੰਬਰ ਨੂੰ ਉਹਨਾਂ ਦਾ ਪ੍ਰੋਗਰਾਮ ਅਸੀਂ ਕਰ ਰਹੇ ਹਾਂ, ਉਹਨਾਂ ਨੂੰ ਯਾਦ ਕੀਤਾ ਹੈ। ਡਾਕਟਰ ਰਾਜਕੁਮਾਰ ਵੇਰਕਾ ਜੀ ਜਿਹੜੇ ਹਮੇਸ਼ਾ ਹੀ, ਚਾਹੇ ਇਹਨਾਂ ਦਾ ਪ੍ਰਗਟ ਦਿਵਸ ਹੋਵੇ, ਭਗਵਾਨ ਵਾਲਮੀਕ ਜੀ ਦਾ ਜਨਮ ਦਿਨ ਹੋਵੇ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਚਾਹੇ ਅੰਤਮ ਬਰਸੀ ਹੋਵੇ, ਉਹ ਹਮੇਸ਼ਾ ਹੀ ਇਹਨਾਂ ਨੂੰ ਯਾਦ ਕਰਦੇ। ਅੱਜ ਉਹਨਾਂ ਨੇ ਪ੍ਰੋਗਰਾਮ ਜਿਹੜਾ ਸੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਯਾਦ ਦੇ ਵਿੱਚ ਰੱਖਿਆ, ਜਿਹਦੇ ਵਿੱਚ ਉਚੇਚੇ ਤੌਰ ਤੇ ਸਾਡੇ AICC ਦੇ ਸੈਕਟਰੀ ਰਵਿੰਦਰ ਡਾਲਵੀ ਜੀ ਪਹੁੰਚੇ ਨੇ ਔਰ ਉਹਦੇ 'ਚ ਸਾਡੀ ਸਮੁੱਚੀ ਸੀਨੀਅਰ ਲੀਡਰਸ਼ਿਪ ਸੀ ਸਾਡੇ ਇੱਥੋਂ ਦੀ ਲੋਕਲ ਅੰਮ੍ਰਿਤਸਰ ਦੀ, ਜ਼ਿਲ੍ਹਾ ਪ੍ਰਧਾਨ ਸੀ ਔਰ ਸਾਰਿਆਂ ਨੇ ਅਸੀਂ ਉਹਨਾਂ ਨੂੰ ਯਾਦ ਕੀਤਾ ਤੇ ਉਹਨਾਂ ਦੇ ਚਲਾਏ ਪੂਰਨਿਆਂ ਤੇ ਪਾਏ ਪੂਰਨਿਆਂ ਤੇ ਚੱਲਣ ਦਾ ਅਹਿਦ ਕੀਤਾ ਹੈ, ਕਿਉਂਕਿ ਇਸ ਵੇਲੇ ਡੈਮੋਕ੍ਰੇਸੀ ਜਾਂ ਲੋਕਤੰਤਰ ਜਾਂ ਜਿਸ ਵੀ ਮਾਹੌਲ 'ਚ ਅਸੀਂ ਜੀ ਰਹੇ ਹਾਂ, ਇਹ ਸਭ ਕੁਝ ਜੋ ਹੈ ਇਹ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਹੀ ਹੈ। ਔਰ ਉਹਨਾਂ ਨੇ ਜਿਹੜੀ ਆਪਣੀ ਉੱਚੀ ਸੋਚ ਦੇ ਨਾਲ ਸਾਰੇ ਵਰਗਾਂ ਨੂੰ ਬਰਾਬਰ ਦਾ ਅਧਿਕਾਰ ਦਿੱਤਾ, ਚਾਹੇ ਛੋਟਾ ਹੋਵੇ, ਵੱਡਾ ਹੋਵੇ, ਕੋਈ ਵਰਗ ਹੋਵੇ, ਧਰਮ ਹੋਵੇ, ਸਭਨਾਂ ਨੂੰ ਬਰਾਬਰ ਦਾ ਅਧਿਕਾਰ ਹੈ। ਇਹੀ ਕਾਰਨ ਹੈ ਕਿ ਅੱਜ ਹਰ ਕੋਈ ਆਮ ਘਰਾਂ ਦਾ ਬੱਚਾ ਵੀ ਜਿਹੜਾ ਵਾ ਉਹ ਵੱਡੇ ਵੱਡੇ ਅਹੁਦਿਆਂ ਤੇ ਜਾ ਸਕਦਾ ਹੈ, ਵੱਡੀਆਂ ਵੱਡੀਆਂ ਉਪਲਬਧੀਆਂ ਕਰ ਸਕਦਾ ਹੈ। ਚਾਹੇ ਕੋਈ ਸਾਡੇ ਹੁਣ ਤੁਸੀਂ ਦੇਖੋ ਸਾਡੇ ਪ੍ਰਧਾਨ ਸ਼੍ਰੀ ਖੜਗੇ ਜੀ, ਇਸ ਵੇਲੇ ਮੱਲਿਕਾਰਜੁਨ ਖੜਗੇ ਜੀ, ਉਹਨਾਂ ਦੀ ਰਹਿਨੁਮਾਈ ਦੇ ਹੇਠ ਕਾਂਗਰਸ ਪਾਰਟੀ ਪੂਰੇ ਦੇਸ਼ ਦੇ ਵਿੱਚ ਇਹ ਜਿਹੜਾ ਦਿਵਸ ਹੈ ਅੱਜ ਮਨਾ ਰਹੀ ਹੈ ਔਰ ਅਸੀਂ ਇਹਨਾਂ ਨੂੰ ਯਾਦ ਕਰਦੇ। ਔਰ ਕਾਂਗਰਸ ਪਾਰਟੀ ਹਮੇਸ਼ਾ ਸੰਵਿਧਾਨ ਦੇ ਮੁਤਾਬਕ ਚੱਲਦੀ, ਕਨਸਟੀਟਿਊਸ਼ਨ ਦੇ ਮੁਤਾਬਕ।
ਦੇਖਿਆ ਜਾਵੇ ਜਿਹੜਾ ਪਾਰਟੀ ਜਿਹੜੀ ਸੰਵਿਧਾਨ ਤੋਂ ਉਲਟ ਚੱਲ ਰਹੀ ਹੈ, ਲੋਕਾਂ ਤੇ ਪਰਚੇ ਕਰ ਰਹੀ ਹੈ ਜਿਹੜੇ
ਆਮ ਆਦਮੀ ਪਾਰਟੀ ਨੇ ਬਹੁਤ ਧੱਕਾ ਕਰ ਰਹੀ ਆ ਔਰ ਇਹਦਾ ਜਿਹੜਾ ਖਮਿਆਜਾ ਇਹ ਲੋਕਤੰਤਰ ਦੇ ਵਿੱਚ ਲੋਕਾਂ ਲਈ ਮਾੜਾ ਹੁੰਦਾ ਹੈ, ਕਿਉਂਕਿ ਲੋਕ ਆਵਾਜ਼ ਦਬਾਈ ਜਾਂਦੀ ਹੈ। ਜੇ ਉਹ ਇੰਨੇ ਹਰਮਨ ਪਿਆਰੇ ਹੁੰਦੇ, ਆਰਾਮ ਨਾਲ ਇਲੈਕਸ਼ਨ ਹੁੰਦੇ, ਉਹ ਤਾਂ ਇਲੈਕਸ਼ਨ ਹੀ ਨਹੀਂ ਹੋਣ ਦਿੰਦੇ ਔਰ ਕੈਂਸਲ ਕਰ ਦਿੱਤੇ ਨੇ, ਪਰਚੇ ਕਰੀ ਜਾ ਰਹੇ ਨੇ। ਸਾਡੇ ਸਾਬਕਾ ਜਿਹੜੇ ਵਜ਼ੀਰ ਨੇ, ਮੌਜੂਦਾ ਐਮਐਲਏ ਸਰਕਾਰੀਆ ਦੇ ਵਿਰੁੱਧ ਤੇ ਪਰਚਾ ਕਰਤਾ, ਉਹਦੇ ਭਤੀਜੇ ਤੇ ਪਰਚਾ ਕਰਤਾ ਹੈ। ਸੋ ਅਜਿਹੀਆਂ ਜਿਹੜੀਆਂ ਗੱਲਾਂ ਨੇ, ਇਹ ਲੋਕਤੰਤਰ ਨੂੰ ਖਤਮ ਕਰਦੀਆਂ ਹੈ। ਔਰ ਇਹ ਪਾਰਟੀ ਜਿਹੜੀ ਕਹਿੰਦੀ ਅਸੀਂ ਵੱਖ ਵੱਖਣ ਪਾਰਟੀ, ਅਸੀਂ ਵੱਖਰਾ ਕਰਾਂਗੇ, ਇਹਨਾਂ ਵੱਖਰਾ ਤੇ ਕੀ ਕਰਨਾ, ਇਹਨਾਂ ਵਾਕਿਆ ਹੀ ਵੱਖਰਾ ਕਰਕੇ ਵਿਖਾਤਾ ਵੀ ਅਜਿਹਾ ਕਦੀ ਪੰਜਾਬ 'ਚ ਹੋਇਆ ਨਹੀਂ ਸੀ, ਜਿਸ ਤਰੀਕੇ ਦਾ ਆਤੰਕ ਇਹਨਾਂ ਨੇ ਇਸ ਵੇਲੇ ਮਚਾਇਆ ਔਰ ਪੁਲਿਸ ਔਰ ਪ੍ਰਸ਼ਾਸਨ ਉਹਦਾ ਹੱਥ ਠੋਕਾ ਬਣ ਕੇ ਕੰਮ ਕਰ ਰਿਹਾ।
ਇੱਕ ਔਜਲਾ ਸਾਹਿਬ, ਜਿਹੜਾ ਬਿਆਨ ਆਇਆ ਵਾ ਜਿਹੜਾ ਪੱਗ ਨੂੰ ਲੈ ਕੇ, ਉਹ ਕੀ ਦੇਖਦੇ ਹੋ ਐਮਐਲਏ ਦਾ?
ਦੇਖੋ, ਐਮਐਲਏ ਦੀ ਛੋਟੀ ਸੋਚ ਹੈ। ਦੇਖੋ, ਆਪ ਵੀ ਪੱਗ ਬੱਧੀ ਹੈ। ਇਹਨਾਂ ਚੀਜ਼ਾਂ ਦੇ ਵਿੱਚ ਇੱਕ ਛੋਟੀ ਸ਼ੋਹਰਤ ਹਥਿਆਉਣ ਵਾਸਤੇ ਛੋਟੀ ਸੋਚ ਨਾਲ ਬਿਆਨ ਦੇ ਦਿੰਦੇ ਆ, ਇਹ ਗਲਤ ਹੈ। ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ। ਇਹਦੀ ਜਿਹੜੀ ਸ਼ਿਕਾਇਤ ਹੈ ਸੁੱਖੀ ਰੰਧਾਵਾ ਜੀ ਨੇ ਜਥੇਦਾਰ ਸਾਹਿਬ ਨੂੰ, ਅਕਾਲ ਤਖਤ ਸਾਹਿਬ ਨੂੰ ਕਰਕੇ ਆਏ।